ਮੈਂ ਅੱਜ ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉੱਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉੱਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉੱਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉੱਗੋਕੇ ਨੇ ਮਰਵਾਇਆ। ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉੱਗੋਕੇ ਦਾ ਨਾਮ 120 ਬੀ ਚ ਪਾਇਆ ਜਾਵੇ।
ਇਹ ਚੰਨੀ ਸਾਹਿਬ, ਇਹ ਜਿਹੜੀ ਗੱਲ ਹੈ ਸਾਰੀ, ਇਹ ਤੁਹਾਨੂੰ ਉਹਨਾਂ ਦੀ ਭੈਣ ਨੇ ਦੱਸੀ ਹੈ?
ਮੈਨੂੰ ਉਹਦੇ ਭੈਣ ਨੇ ਵੀ ਦੱਸੀ, ਉਹਦੇ ਭਾਈ ਨੇ ਵੀ ਦੱਸੀ।
ਵੀ ਧਮਕੀਆਂ ਆ ਰਹੀਆਂ ਸੀ ਕੋਈ ਸਰਕਾਰ ਵੱਲੋਂ ਜਾਂ ਐਮਐਲਏ ਵੱਲੋਂ, ਇਹੋ ਜਿਹੀ ਕੋਈ ਗੱਲ ਆਈ ਹੈ ਸਾਹਮਣੇ?
ਉਹ ਤਾਂ ਉਹ ਵੀਡੀਓ ਵਿੱਚ ਕਹਿ ਰਿਹਾ ਕਿ ਇੱਥੇ ਜਿਹਨੇ ਆਣਾ ਕੱਫਣ ਸਿਰ ਪਰ ਬੰਨ੍ਹ ਕੇ ਆਓ। ਉਹਨੇ ਸ਼ਰੇਆਮ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਐਮਐਲਏ ਨੇ। ਇਸ ਤੋਂ ਇਲਾਵਾ ਹਮੇਸ਼ਾ ਉਹ ਅਸਲੇ ਦੀ ਮੰਗ ਕਰਦਾ ਰਿਹਾ ਕਿ ਮੇਰਾ ਅਸਲਾ ਵਾਪਸ ਕਰ ਦਿਓ। ਉਹ ਸਿਕਿਉਰਿਟੀ ਦੀ ਮੰਗ ਕਰਦਾ ਰਿਹਾ ਪੁਲਿਸ ਤੋਂ। ਇਹਨਾਂ ਨੇ ਕਦੇ ਉਹਦਾ ਅਸਲਾ ਨਹੀਂ ਦਿੱਤਾ, ਨਾ ਸਿਕਿਉਰਿਟੀ ਦਿੱਤੀ ਹੈ।